ਨਮਸਕਾਰ, ਤੁਸੀਂ ਜੁੜ ਚੁੱਕੇ ਹੋ Sartar News channel ਦੇ ਨਾਲ ਤੇ ਮੈਂ ਸਰੋਵਰ ਰੈਕਨਾ ਜੀ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਚਿੱਠੀਆਂ ਤੋਂ ਲੈ ਕੇ ਵੀਡੀਓ ਕਾਲ ਦਾ ਜਿਹੜਾ ਸਫ਼ਰ ਹੈ ਬੰਦੇ ਦਾ ਕਿਸ ਤਰ੍ਹਾਂ ਨਿਕਲਿਆ। ਤੇ ਸਾਡੇ ਨਾਲ ਵੀਰ ਜੀ ਹੈਗੇ ਜਿਹੜੇ ਕਿ ਕਾਫੀ ਸਾਰਾ ਚਿੱਠੀਆਂ ਨੂੰ ਪਿਆਰ ਕਰਦੇ ਤੇ ਚਿੱਠੀਆਂ ਕਾਫੀ ਸਾਰੀਆਂ ਲਿਖਦੇ ਨੇ। ਇਹਨਾਂ ਕੋਲ ਚਿੱਠੀਆਂ ਦਾ ਖਜ਼ਾਨਾ ਬਹੁਤ ਪਿਆ ਤੇ ਜਿਹੜੀਆਂ ਚਿੱਠੀਆਂ ਇਹਨਾਂ ਕੋਲੇ ਪਿਛਲੇ ਸਮੇਂ ਤੋਂ ਆਈਆਂ, ਉਹ ਵੀ ਸਾਂਭ ਕੇ ਰੱਖੀਆਂ। ਤੁਹਾਨੂੰ ਚਿੱਠੀਆਂ ਵੀ ਦਿਖਾਵਾਂਗੇ ਕਿਸ ਤਰ੍ਹਾਂ ਆਈਆਂ ਤੇ ਵੀਰ ਜੀ ਹੈਗੇ, ਗੱਲਬਾਤ ਕਰਾਂਗੇ। ਵੀਰ ਜੀ, ਨਮਸਕਾਰ ਪਹਿਲਾਂ ਤਾਂ।
ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵੀਰ ਜੀ, ਆਪਾਂ ਗੱਲਬਾਤ ਕਰਾਂਗੇ ਚਿੱਠੀਆਂ ਬਾਰੇ ਵੀ ਚਿੱਠੀਆਂ ਹੁੰਦੀਆਂ ਸੀ ਤੇ ਅੱਜ ਕੱਲ੍ਹ ਜਿਹੜਾ ਵੀਡੀਓ ਕਾਲ ਤੱਕ ਦਾ ਸਫ਼ਰ ਹੈਗਾ, ਤੁਹਾਡੀ ਜ਼ਿੰਦਗੀ 'ਚ ਲੱਗਿਆ ਵੀ ਕਿੰਨਾ ਕੁ ਫਰਕ ਹੋ ਗਿਆ ਵੀ ਜ਼ਿੰਦਗੀ ਦੇ ਵਿੱਚ?
ਫਰਕ ਤਾਂ ਸਾਨੂੰ ਹੀ ਆਪ ਨੂੰ ਮਹਿਸੂਸ ਹੋ ਰਿਹਾ ਵੀ ਕਿੱਥੇ ਤਾਂ ਅਸੀਂ ਇੰਤਜ਼ਾਰ ਰਹਿੰਦਾ ਸੀ, ਯਾਰ ਆਹ ਮਹੀਨੇ ਚਿੱਠੀ ਨਹੀਂ ਆਈ ਕਿਸੇ ਦੀ, ਕੀ ਗੱਲ ਹੋ ਗਈ।
ਜੀ। ਜੀ ਜੀ।
ਅਤੇ ਹੁਣ ਤਾਂ ਵੀ ਮੋਬਾਈਲ ਆ ਗਏ, ਵੈਸੇ ਕਾਲ ਕਰ ਲਓ ਜਾਂ ਸਾਹਮਣੇ ਵਾਲਾ ਕਾਲ ਕਰ ਲੈਂਦਾ ਜਾਂ ਵੀਡੀਓ ਕਾਲ ਕਰ ਲੈਂਦਾ, ਹਾਲ ਚਾਲ ਪੁੱਛਿਆ ਅਤੇ ਮੁੜ ਕੇ ਕਹਿੰਦਾ ਚਲੋ ਜੀ ਠੀਕ ਹੈ ਜੀ, ਫਿਰ ਗੱਲ ਕਰਾਂਗੇ।
ਜੀ ਜੀ। ਜੀ ਜੀ ਜੀ। ਜਿਵੇਂ ਆਪਾਂ ਗੱਲ ਕਰੀਏ ਪੋਸਟਮੈਨ ਦੀ, ਬੜੀ ਚੜ੍ਹਾਈ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ, ਡਾਕੀਏ ਦੀ, ਮੈਂ ਕਹਿੰਦਾ ਗਾਣੇ ਵੀ ਡਾਕੀਏ 'ਤੇ ਹੁੰਦੇ ਸੀ, ਸਾਡੀ ਗਲੀ ਡਾਕੀਆ ਆਇਆ ਤਾਂ।
ਬਿਲਕੁਲ ਜੀ। ਫਿਲਮਾਂ 'ਚ ਵੀ ਹੁੰਦੇ ਸੀ।
ਹਾਂਜੀ ਹਾਂਜੀ। ਅਤੇ ਅੱਜ ਕੱਲ੍ਹ ਡਾਕੀਏ ਨੂੰ ਮੈਂ ਕਹਿੰਦਾ ਵੀ ਅੱਜ ਕੱਲ੍ਹ ਤਾਂ ਜਾਣਦੇ ਹੀ ਨਹੀਂ ਕੋਈ। ਮੈਨੂੰ ਇਸ ਗੱਲ ਦਾ ਨਹੀਂ ਪਤਾ ਮੇਰੇ ਏਰੀਏ 'ਚ ਡਾਕੀਆ ਕੌਣ ਲੱਗਿਆ, ਅੱਜ ਕੱਲ੍ਹ ਤਾਂ ਤੱਕ ਨਹੀਂ ਪਤਾ ਹੈਗਾ।
ਦੇਖੋ ਜੀ, ਡਾਕੀਏ ਦੀ ਇੰਨੀ ਰਿਸਪੈਕਟ ਹੁੰਦੀ ਸੀ ਵੀ ਕੋਈ ਵੀ ਤਿਉਹਾਰ ਹੁੰਦਾ ਤਾਂ ਉਹਨੂੰ ਵੀ ਕੁਛ ਨਾ ਕੁਛ ਦਿੱਤਾ ਜਾਂਦਾ ਸੀ।
ਜੀ। ਜੀ ਜੀ।
ਦੀਵਾਲੀ ਵੇਲੇ ਮਠਿਆਈ ਦਿੰਦੇ ਸੀਗੇ, ਕਈ ਵਾਰੀ ਨਗਦ ਪੈਸੇ ਵੀ ਅਸੀਂ ਦਿੰਦੇ ਸੀ ਉਹਨਾਂ ਨੂੰ, ਮਾਨ ਸਨਮਾਨ ਉਹਨਾਂ ਦਾ ਰੱਖਣ ਲਈ।
ਜੀ ਜੀ। ਜੀ ਜੀ।
ਬੇਸ਼ੱਕ ਚਾਹੇ ਉਹ ਸਰਕਾਰੀ ਹੁੰਦਾ ਸੀ, ਪਰ ਉਹਦਾ ਅਸੀਂ ਮਾਨ ਸਨਮਾਨ ਬਹੁਤ ਕਰਦੇ ਸੀਗੇ।
ਜੀ ਜੀ। ਅਤੇ ਅੱਜ ਕੱਲ੍ਹ ਦੇ ਜਿਹੜੇ ਜਿਹਦੇ ਵਿੱਚ ਚਿੱਠੀ ਪਾਉਣ ਜਾਂਦੇ ਉਹ ਬੋਕਸੇ ਲੱਗੇ ਹੋਏ ਉਹਨਾਂ ਕੋਲ ਤਾਂ ਇੰਨੇ ਇੰਨੇ ਘਾਹ ਮਿੱਟੀ ਪਤਾ ਨਹੀਂ ਕੀ ਲੱਗਿਆ ਪਿਆ, ਉਹਦੇ ਤਾਂ ਟੁੱਟੇ ਪਏ ਅੱਜ ਕੱਲ੍ਹ ਤਾਂ ਕੋਈ।
ਵੈਸੇ ਤਾਂ ਉਹ ਸਰਕਾਰ ਨੇ ਆਹ ਲੈਟਰ ਵੀ ਬੰਦ ਕਰਤੇ, ਕਿਉਂਕਿ ਰੈੱਡ ਕਲਰ ਦਾ ਹੁੰਦਾ ਸੀ ਪੋਸਟ ਲੈਟਰ ਬਾਕਸ, ਉਹਦੇ 'ਤੇ ਥੱਲੇ ਇੱਕ ਨਾ ਪਲੇਟ ਲੱਗੀ ਹੁੰਦੀ ਸੀ ਜਿਹਦੇ ਟਾਈਮ ਨਿਕਲਦਾ ਸੀ ਵੀ ਅਗਲੀ ਡਾਕ ਕਦੋਂ ਨਿਕਲਣੀ ਹੈ।
ਜੀ। ਹਾਂਜੀ ਹਾਂਜੀ। ਜੀ ਜੀ।
ਦਿਨ 'ਚ ਦੋ ਜਾਂ ਤਿੰਨ ਵਾਰੀ ਡਾਕ ਨਿਕਲਦੀ ਸੀ ਉਹ, ਅਤੇ ਉਹ ਲੈਟਰ ਬਾਕਸ ਵੀ ਸ਼ਾਇਦ ਹੁਣ ਖਤਮ ਕਰਤੇ ਸਰਕਾਰ ਨੇ ਉਹ, ਕਿਉਂਕਿ ਉਹਨਾਂ ਦੀ ਲੋੜ ਨਹੀਂ ਪੈ ਰਹੀ ਹੁਣ।
ਜੀ ਜੀ। ਇੱਕ ਆਪਾਂ ਚਿੱਠੀਆਂ ਦੀ ਗੱਲ ਕਰੀਏ, ਆਪਾਂ ਕਿਸੇ ਬੱਚੇ ਨੂੰ ਛੋਟੇ ਨੂੰ ਭੇਜਦੇ ਹਾਂ ਵੀ ਜੀ ਜਲਦੀ ਲੈ ਕੇ ਆਉਣੀ ਹੈ, ਤਾਂ ਕਹਿੰਦੇ ਜਾ ਆਹ ਪੈਸੇ ਚੱਕ ਤੇ ਜਲਦੀ ਦੁਕਾਨ 'ਤੇ ਜਾ ਅਤੇ ਬਰੰਗ ਚਿੱਠੀ ਵਾਂਗੂ ਮੁੜ ਆਈ। ਵੀ ਉਹ ਬਰੰਗ ਚਿੱਠੀ ਹੁੰਦੀ ਸੀ, ਕੀ ਹੁੰਦੀ ਸੀ ਬਰੰਗ ਚਿੱਠੀ?
ਤੁਸੀਂ ਆਹ ਵਧੀਆ ਸਵਾਲ ਪੁੱਛਿਆ ਕਿ ਜਿਹੜੇ ਪੋਸਟ ਕਾਰਡ ਸੀਗੇ, ਇਹ ਆਮ ਦੁਕਾਨਾਂ ਤੋਂ ਵੀ ਮਿਲਦੇ ਹੁੰਦੇ ਸੀ, ਰਾਸ਼ਨ ਦੀਆਂ ਜਿਵੇਂ ਗਲੀਆਂ 'ਚ ਹੁੰਦੀਆਂ ਸੀ, ਉਹ ਵੀ ਰੱਖਦੇ ਹੁੰਦੇ ਸੀ।
ਜੀ ਜੀ। ਜੀ ਜੀ। ਜੀ ਜੀ।
ਅਤੇ ਬਰੰਗ ਦੀ ਗੱਲ ਕਰੀਏ ਤਾਂ ਅਗਰ ਲੈਟਰ ਸਾਨੂੰ ਪੋਸਟ ਕਾਰਡ ਨਹੀਂ ਮਿਲ ਰਿਹਾ ਕਿਤੋਂ, ਲੈਟਰ ਜਲਦੀ ਲਿਖਣਾ ਤਾਂ ਬਰੰਗ ਚਿੱਠੀ ਕਾਗਜ਼ ਫੜਿਆ, ਕਾਪੀ ਜਾਂ ਕਿਤੋਂ ਵੀ ਲੈ ਕੇ ਸਿੰਪਲ ਪੇਪਰ ਲਿਖ ਕੇ ਉਹਨੂੰ ਫੋਲਡ ਕੀਤਾ, ਚਾਰ ਤਹਿ ਉਹਦੀਆਂ ਬਣਾ ਕੇ ਚੌਰਸ ਜਿਹਾ ਬਣ ਜਾਂਦਾ ਸੀ ਅਤੇ ਇੱਕ ਸਾਈਡ ਐਡਰੈਸ ਲਿਖਿਆ, ਪੋਸਟ ਆਫਿਸ ਉਹਨੂੰ ਭੇਜਤਾ ਜੀ।
ਇੱਕ ਮੈਂ ਹੋਰ ਗੱਲ ਪੁੱਛਣੀ ਚਾਹੁੰਦਾ ਤੁਹਾਡੇ ਕੋਲੋਂ, ਇੰਨੀ ਉਮਰ ਮੇਰੀ ਵੀ ਨਹੀਂ, ਮੈਂ ਵੀ ਬਹੁਤ ਛੋਟਾ ਹੈਗਾ। ਜਦੋਂ ਮੈਂ ਛੋਟਾ ਹੁੰਦਾ ਸੀ, ਸਾਡੀ ਗਲੀ 'ਚ ਇੱਕ ਬਜ਼ੁਰਗ ਮਾਤਾ ਰਹਿੰਦੇ ਸੀ। ਜਦੋਂ ਉਹਨਾਂ ਕੋਲੇ ਕੋਈ ਚਿੱਠੀ ਆਉਂਦੀ ਸੀਗੀ ਤਾਂ ਉਹ ਇੰਤਜ਼ਾਰ ਕਰਦੇ ਰਹਿੰਦੇ ਗਲੀ ਵਿੱਚ ਕੋਈ ਪੜ੍ਹਿਆ ਲਿਖਿਆ ਟੱਪੇ, ਜਾਂ ਉੱਥੇ ਇੱਕ ਦੁਕਾਨਦਾਰ ਹੁੰਦਾ ਸੀ, ਉੱਥੇ ਪੜ੍ਹਾਉਣ ਜਾਂਦੇ ਵੀ ਉਦੋਂ ਬੜਾ ਪੜ੍ਹਨ ਵਾਲੇ ਦੀ ਬੜੀ ਹੁੰਦੀ ਸੀ ਵੀ ਹਾਂ ਚਿੱਠੀ ਪੜ੍ਹਾਉਣ ਜਾਏ ਆ, ਹੈ ਨਾ। ਅਤੇ
ਸਾਡੇ ਆਪ ਸਾਡਾ ਪਰਿਵਾਰ ਜਿਵੇਂ ਚਾਚੇ ਤਾਏ ਪੰਜ ਭਰਾ ਸੀ, ਤਾਂ ਜਾਂ ਤਾਂ ਮੈਂ ਪੜ੍ਹਿਆ ਸੀ ਜਾਂ ਇੱਕ ਮੇਰੇ ਤਾਏ ਦਾ ਮੁੰਡਾ ਸੀਗਾ।
ਜੀ ਜੀ।
ਅਤੇ ਅਸੀਂ ਜ਼ਿਆਦਾਤਰ ਸਾਰੇ ਪਰਿਵਾਰ ਦੀਆਂ ਚਿੱਠੀਆਂ ਲਿਖਦੇ ਹੁੰਦੇ, ਸਾਨੂੰ ਬੁਲਾ ਲੈਂਦੇ ਹੁੰਦੇ ਸੀਗੇ ਕਿਤੇ ਵੀ ਚਿੱਠੀ ਜਾਂ ਉਹਨੂੰ ਬੁਲਾ ਲਿਓ, ਜੇ ਉਹ ਘਰੇ ਨਹੀਂ ਤਾਂ ਮੈਨੂੰ ਬੁਲਾ ਲਓ। ਇਸ ਤਰ੍ਹਾਂ ਕੰਮ ਚੱਲਦਾ ਸੀ ਪਹਿਲਾਂ।
ਜੀ ਜੀ। ਹੁਣ ਤਾਂ ਜਿਵੇਂ ਚਿੱਠੀਆਂ ਵੀ ਲਿਖਣਾ ਤੱਕ ਨਹੀਂ ਪਤਾ ਕਿਸੇ ਨੂੰ, ਹੈ ਨਾ, ਵੀ ਕਿਸ ਤਰ੍ਹਾਂ ਲਿਖੀ ਜਾਂਦੀ ਸੀ ਚਿੱਠੀ। ਸਭ ਤੋਂ ਪਹਿਲਾਂ ਵੀ ਸ਼ੁਰੂਆਤ ਕਿੱਥੋਂ ਕਰਨੀ ਹੁੰਦੀ ਚਿੱਠੀ ਦੀ? ਬੱਚੇ ਆਪਣੀ ਐਪਲੀਕੇਸ਼ਨ ਜ਼ਰੂਰ ਲਿਖ ਲੈਂਦੇ ਆ, ਪਰ ਚਿੱਠੀ ਲਿਖਣ ਦਾ ਜਿਹੜਾ ਲਹਿਜ਼ਾ ਸੀ ਉਹ ਕੁਛ ਅਲੱਗ ਹੁੰਦਾ ਸੀ। ਉਹ ਕਿਸ ਤਰ੍ਹਾਂ ਲਿਖੇ, ਸ਼ੁਰੂ ਕਿੱਥੋਂ ਕਰਦੇ ਹੁੰਦੇ ਸੀ ਚਿੱਠੀ ਜੀ?
ਚਿੱਠੀ ਲਿਖਣਾ ਵੀ ਇੱਕ ਬੜੀ ਕਲਾਕਾਰੀ ਵਾਲਾ ਕੰਮ ਹੁੰਦਾ ਸੀਗਾ, ਕਿਉਂਕਿ ਜਿਹੜਾ ਸਾਹਮਣੇ ਵਾਲੇ ਨੇ ਮੈਟਰ ਸਾਨੂੰ ਦੇ ਤਾ ਵੀ ਆਹ ਲਿਖਣਾ ਹੈ, ਉਹਨੂੰ ਕਿਸ ਢੰਗ ਨਾਲ ਅਸੀਂ ਲਿਖ ਰਹੇ ਹਾਂ।
ਜੀ ਜੀ। ਜੀ ਜੀ।
ਚਿੱਠੀ ਲਿਖਣ ਤੋਂ ਬਾਅਦ ਇਹ ਪੜ੍ਹ ਕੇ ਸੁਣਾਉਣੀ ਵੀ ਹੁੰਦੀ ਸੀ ਵੀ ਪੜ੍ਹ ਕੇ ਸੁਣਾ ਭਈ ਕੀ ਲਿਖਿਆ ਤੂੰ ਉਹਨੂੰ।
ਜੀ ਜੀ।
ਫਿਰ ਅਸੀਂ ਪੂਰੀ ਪੜ੍ਹ ਕੇ ਸੁਣਾਉਂਦੇ ਉਹਨਾਂ ਨੂੰ। ਫਿਰ ਜੇ ਕਿਤੋਂ ਕੋਈ ਠੀਕ ਕਰਾਉਣਾ ਤਾਂ ਇੱਕ ਲਾਈਨ ਹੋਰ ਐਡ ਕਰ ਦਿੰਦੇ ਸੀ ਲਾਸਟ 'ਤੇ।
ਜੀ ਜੀ।
ਜਗ੍ਹਾ ਹੈ ਨਹੀਂ ਤਾਂ ਉਹਦੇ ਸਾਈਡ 'ਤੇ ਇੱਕ ਲਾਈਨ ਪਾ ਦਿੰਦੇ ਛੋਟੀ ਛੋਟੀ।
ਜੀ ਜੀ। ਅਤੇ ਲਿਖਾਉਣ ਵਾਸਤੇ ਵੀ ਆਉਂਦੇ ਕੋਈ ਚਿੱਠੀ ਫਿਰ ਉਦੋਂ ਆਪਸ 'ਚ ਭਾਈਚਾਰਾ ਵੀ ਬਣਿਆ ਰਹਿੰਦਾ ਹੋਣਾ, ਪਿਆਰ ਬਣਿਆ ਰਹਿੰਦਾ ਗਲੀ ਗੁਆਂਢ ਦੇ ਵਿੱਚ ਵੀ ਚਿੱਠੀ ਲਿਖਾ ਕੇ ਲਿਆਂਦੀ ਆ, ਪੜ੍ਹਾ ਕੇ ਲਿਆਂਦੀ ਆ।
ਬਿਲਕੁਲ ਆਉਂਦੇ। ਹਾਂਜੀ।
ਅੱਜ ਕੱਲ੍ਹ ਤਾਂ ਕੋਈ ਆਉਂਦਾ ਨਹੀਂ, ਮੋਬਾਇਲ ਦੇ 'ਤੇ ਸਾਰਾ ਕੁਛ ਚੱਲਦਾ ਰਹਿੰਦਾ।
ਮੈਨੂੰ ਯਾਦ ਹੈ, ਮੇਰੇ ਚਾਚੀ ਜੀ ਸੀ, ਨਾਲ ਹੀ ਰਹਿੰਦੇ ਸੀ ਇੱਧਰ, ਅਤੇ ਜਦੋਂ ਵੀ ਚਿੱਠੀ ਲਿਖਾਉਣੀ, ਅਬੋਹਰ ਲਿਖਾਉਣੀ ਹੁੰਦੀ ਸੀ ਉਹਨਾਂ ਨੇ, ਅਤੇ ਲਿਖਾ ਕੇ ਫਿਰ ਮੈਨੂੰ 5 ਪੈਸੇ ਦਿਆ ਕਰਦੀ ਸੀ ਅਤੇ ਸਾਨੂੰ ਬੜੀ ਖੁਸ਼ੀ ਹੁੰਦੀ ਸੀ ਵੀ ਲਓ 5 ਪੈਸੇ ਮਿਲ ਗਏ ਚਿੱਠੀ ਲਿਖਣ ਦੇ ਅੱਜ।
ਜੀ ਜੀ। ਜੀ ਜੀ। ਜੀ ਜੀ। ਜੀ। ਚਿੱਠੀ ਪਾਉਣ ਜਾਂਦੇ ਹੁੰਦੇ ਸੀਗੇ ਜਦੋਂ, ਫਿਰ ਉਹਦੇ ਵਿੱਚ ਕੀ ਅੱਗੇ ਕਿੱਥੇ ਕੀ ਕਰਦੇ ਹੁੰਦੇ ਸੀ ਉਹਦਾ ਜੀ, ਕਿ ਜਿਹਨੂੰ ਨਹੀਂ ਪਤਾ ਉਹ ਲੈ ਕੇ ਜਾਣਾ, ਚਿੱਠੀ ਪਾ ਕੇ ਆਉਣੀ?
ਜੋ ਮੇਨ ਮੇਨ ਜਗ੍ਹਾ 'ਤੇ ਲੈਟਰ ਬਾਕਸ ਲੱਗੇ ਹੁੰਦੇ ਸੀ, ਇੱਕ ਵੱਡਾ ਲੱਗਿਆ ਹੁੰਦਾ ਸੀ ਜਿਹੜੀ ਬਿਲਕੁਲ ਮੇਨ ਜਗ੍ਹਾ ਹੁੰਦੀ ਸੀ, ਬਾਕੀ ਸਾਈਡਾਂ 'ਤੇ ਕਿਤੇ ਛੋਟੇ ਲੱਗੇ ਹੁੰਦੇ ਸੀਗੇ।
ਜੀ ਜੀ। ਜੀ।
ਉਹ ਰੈੱਡ ਕਲਰ ਐਸੇ ਲੱਗ ਕਰਕੇ ਹੁੰਦਾ ਸੀ ਉਹਦਾ ਵੀ ਦੂਰੋਂ ਪਤਾ ਲੱਗ ਜੇ ਵੀ ਇਹ ਲੈਟਰ ਬਾਕਸ ਹੈ।
ਚਿੱਠੀਆਂ ਹੁੰਦੀਆਂ ਸੀ ਜਿਹੜੀਆਂ, ਕਿੰਨੇ ਕੁ ਪ੍ਰਕਾਰ ਦੀਆਂ ਹੁੰਦੀਆਂ ਸੀ ਚਿੱਠੀਆਂ ਉਹਨਾਂ ਸਮਾਂ ਦੇ ਵਿੱਚ?
ਚਿੱਠੀ ਦਾ ਪ੍ਰਕਾਰ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਪੋਸਟ ਕਾਰਡ ਦੇ ਤੌਰ 'ਤੇ ਹੀ ਹੁੰਦਾ ਸੀਗਾ, ਜਿਹਦੀ ਕੀਮਤ ਪਾਈ ਦੇ ਵਿੱਚ ਹੁੰਦੀ ਸੀ ਅੰਗਰੇਜ਼ਾਂ ਵੇਲੇ, ਫਿਰ ਆਨਿਆਂ ਦੇ ਵਿੱਚ ਆ ਗਈ, ਪੈਸੇ ਹੋ ਗਏ।
ਜੀ ਜੀ। ਜੀ ਜੀ।
ਹੌਲੀ ਹੌਲੀ ਆਹ ਕੀਮਤ ਵੱਧਦੀ ਗਈ ਸਮੇਂ ਅਨੁਸਾਰ।
ਜੀ ਜੀ।
ਪੋਸਟ ਕਾਰਡ ਹੋ ਗਏ, ਉਹ ਤੋਂ ਬਾਅਦ ਲਿਫਾਫੇ ਆ ਗਏ।
ਜੀ ਜੀ।
ਲਿਫਾਫੇ ਤੋਂ ਬਾਅਦ ਵੀ ਇੱਕ ਹੋਰ ਦੂਜੇ ਟਾਈਪ ਦੇ ਲਿਫਾਫੇ ਆਏ ਸੀ, ਐਡ ਵਾਲੇ ਆਉਂਦੇ ਸੀਗੇ, ਜਿਹਦੇ ਕੋਈ ਐਡ ਛਪੀ ਹੁੰਦੀ ਸੀ, ਉਹ ਥੋੜ੍ਹਾ ਮਹਿੰਗਾ ਹੁੰਦਾ ਸੀ।
ਜੀ ਜੀ।
ਉਹ 'ਚ ਪੇਪਰ ਲਿਖੋ, ਅੰਦਰ ਉਹਦੇ 'ਚ ਪਾ ਕੇ ਬੰਦ ਕਰਕੇ ਅਤੇ ਐਡਰੈਸ ਲਿਖ ਕੇ ਪੋਸਟ ਕਰਿਓ ਉਹਨੂੰ।
ਜੀ ਜੀ। ਇਹ ਇੱਕ ਜਿਹੜੀ ਚਿੱਠੀ ਹੁੰਦੀ ਸੀ, ਫਿਰ ਉਹਦਾ ਕਿਸ ਤਰ੍ਹਾਂ ਪਤਾ ਲੱਗਦਾ ਸੀ ਵੀ ਇਹ ਖੁਸ਼ੀ ਦੀ ਇਹ ਚਿੱਠੀ ਹੈਗੀ ਆ, ਆਹ ਗਮੀ ਦੀ ਚਿੱਠੀ ਹੈਗੀ ਆ? ਕੋਈ ਨਿਸ਼ਾਨੀ ਵਗੈਰਾ ਹੁੰਦੀ ਸੀ ਜਾਂ ਕੀ?
ਬਿਲਕੁਲ, ਗਮੀ ਦੀ ਤਾਂ ਸਿੱਧੀ ਨਿਸ਼ਾਨੀ ਹੁੰਦੀ ਸੀ, ਉਹਦਾ ਕੋਰਨਰ ਫਟਿਆ ਹੁੰਦਾ ਸੀਗਾ।
ਜੀ ਜੀ।
ਅਤੇ ਜਿਹੜੀ ਵਿਆਹ ਸ਼ਾਦੀ ਦੀ ਕੋਈ ਚਿੱਠੀ ਆਉਂਦੀ, ਉਹਦੇ 'ਚ ਹਲਦੀ ਦੇ ਛਿੱਟੇ ਪਏ ਹੁੰਦੇ ਸੀਗੇ।
ਜੀ ਜੀ।
ਉਹ ਚਿੱਠੀ ਦੇਖ ਕੇ ਖੁਸ਼ ਹੋ ਜਾਂਦੇ ਵੀ ਲਓ ਵਿਆਹ ਆ ਗਿਆ ਕਿਤੇ ਹੁਣ।
ਤੁਸੀਂ ਕਿੰਨਾ ਕੁ ਸਮਾਂ ਜਿਹੜਾ ਦੌਰ ਦੇਖਿਆ ਆਪਣਾ ਚਿੱਠੀਆਂ ਵਾਲਾ, ਅਤੇ ਹੁਣ ਤੁਹਾਨੂੰ ਇਹ ਜਿਹੜਾ ਹੁਣ ਦਾ ਸਮਾਂ ਕਿਸ ਤਰ੍ਹਾਂ ਲੱਗ ਰਿਹਾ ਔਰ ਚਿੱਠੀਆਂ ਵਾਲਾ ਕਿਸ ਤਰ੍ਹਾਂ ਲੱਗ ਰਿਹਾ ਸੀਗਾ?
ਸਾਡੇ ਹਿਸਾਬ ਦੇ ਮੇਰੀ ਆਪਣੀ ਪਰਸਨਲ ਸੋਚ ਹੈ ਵੀ ਚਿੱਠੀਆਂ ਵਾਲਾ ਸਮਾਂ ਬਹੁਤ ਵਧੀਆ ਸੀ ਉਦੋਂ, ਕਿਉਂਕਿ ਚਿੱਠੀ ਪੜ੍ਹਦੇ ਪੜ੍ਹਦੇ ਕਈ ਵਾਰ ਇੰਨਾ ਕੁਛ ਲਿਖਿਆ ਹੁੰਦਾ ਸੀ, ਬੰਦਾ ਰੋਣ ਵੀ ਲੱਗ ਜਾਂਦਾ ਸੀਗਾ।
ਜੀ। ਜੀ ਜੀ। ਜੀ।
ਚਾਹੇ ਚਿੱਠੀ ਕਿਸੇ ਦੀ ਵੀ ਹੋਵੇ, ਜਿਹੜਾ ਪੜ੍ਹਨ ਵਾਲਾ ਹੀ ਰੋਣ ਲੱਗ ਜਾਂਦਾ ਸੀਗਾ।
ਜੀ ਜੀ।
ਇੰਨਾ ਉਹਦੇ 'ਚ ਮੈਟਰ ਲਿਖਣ ਵਾਲੇ ਦੀ ਕਾਬਲੀਅਤ ਸੀ ਉਦੋਂ, ਵੀ ਉਹਨੇ ਇੰਨੇ ਸੋਹਣੇ ਢੰਗ ਨਾਲ ਉਹਨੇ ਮੈਸੇਜ ਨੂੰ ਲਿਖਿਆ ਉਹਨਾਂ ਦੇ।
ਅੱਛਾ, ਕਲਾਕਾਰੀ ਦਰਦ ਨਾਲ ਲਿਖਦਾ। ਹੂੰ।
ਵੀ ਇਹ ਜਿਹੜਾ WhatsApp 'ਤੇ ਆਪਾਂ ਵੀਡੀਓ ਕਾਲ ਕਰ ਲੈਂਦੇ ਹਾਂ, ਜਾਂ ਇਹਦੇ ਨਾਲ ਪਿਆਰ ਘਟਿਆ ਹੈ ਜਾਂ ਵਧਿਆ ਪਬਲਿਕ ਦੇ ਵਿੱਚ? ਜੇ ਆਪਾਂ ਗੱਲ ਕਰੀਏ, ਚਿੱਠੀਆਂ ਨਾਲ ਵਧਿਆ ਸੀ ਕਿਸੇ ਨਾਲ ਸੀ?
ਨਹੀਂ, ਇਹਦੇ ਨਾਲ ਸਾਡੇ ਹਿਸਾਬ ਨਾਲ ਤਾਂ ਘਟਿਆ,
ਜੀ।
ਕਿਉਂਕਿ ਜਿਹੜਾ ਚਿੱਠੀ ਵਾਲਾ ਮਜ਼ਾ ਤਾਂ ਕੁਛ ਹੋਰ ਹੀ ਹੁੰਦਾ ਸੀਗਾ।
ਸਮੇਂ ਦੇ ਵਿੱਚ ਵੀ ਬਹੁਤ ਫਰਕ ਪਿਆ। ਪਹਿਲਾਂ ਤਾਂ ਚਿੱਠੀ ਨੇ ਮਹੀਨਾ ਦੇ 20 ਦਿਨ, ਹਫ਼ਤਾ ਲਾਉਣਾ, ਤੇ ਹੁਣ ਤਾਂ
ਹਾਂ, ਇਹ ਇੰਤਜ਼ਾਰ ਰਹਿੰਦਾ ਸੀਗਾ ਵੀ ਪੋਸਟਮੈਨ ਕਦੋਂ ਕੁ ਆਊਗਾ, ਇੰਨੇ ਕੁ ਵਜੇ ਆਉਂਦਾ ਅਤੇ ਦੇਖੀਏ ਭਾਈ ਆਵਾਜ਼ ਮਾਰੀ ਬਾਹਰੋਂ ਕਿ ਨਹੀਂ ਮਾਰੀ ਅੱਜ ਉਹਨੇ।
ਹਾਂ ਹੂੰ ਹੂੰ ਹਾਂ ਹਾਂ
ਕਈ ਵਾਰ ਸਿੱਧਾ ਹੀ ਲੰਘ ਜਾਂਦਾ ਸੀ, ਇਹਦਾ ਮਤਲਬ ਨਹੀਂ ਆਇਆ ਸਾਡਾ।
ਗਲੀ ਦੇ ਵਿੱਚ ਦੀ ਪੋਸਟਮੈਨ ਜਦੋਂ ਲੰਘਦਾ ਹੁੰਦਾ, ਫਿਰ ਆਪ ਨੂੰ ਐਂ ਰਹਿੰਦਾ ਵੀ ਸਾਡੇ ਆਵੇ ਹੈ ਚਿੱਠੀ ਲੈ ਕੇ।
ਹਾਂ ਬਿਲਕੁਲ। ਅਸੀਂ ਕਈ ਵਾਰ ਤਾਂ ਨਾ ਇੱਕ ਟਾਈਮ ਫਿਕਸ ਜਿਹਾ ਹੁੰਦਾ ਸੀ ਉਹਦੇ, ਵੀ ਉਸ ਟਾਈਮ ਉਹਨੇ ਆਉਣਾ ਹੀ ਹੁੰਦਾ ਸੀਗਾ ਅਤੇ ਬਾਹਰ 'ਚ ਵੀ ਖੜ੍ਹ ਜਾਂਦੇ ਸੀ ਵੀ ਦੂਰੋਂ ਪਤਾ ਲੱਗ ਗਿਆ ਜੇ ਤਾਂ ਸਾਡੀ ਚਿੱਠੀ ਹੈ ਤਾਂ ਉਹਨੇ ਅੱਡ ਕੱਢੀ ਹੋਣੀ, ਅਤੇ ਜੇ ਨਹੀਂ ਹੈ ਤਾਂ ਮਤਲਬ ਅੱਜ ਚਿੱਠੀ ਹੈ ਨਹੀਂ ਭਾਈ ਸਾਡੇ।
ਹੂੰ। ਅੱਛਾ। ਡਾਕੀਏ ਦੀ ਆਉਣ ਦੀ ਨਿਸ਼ਾਨੀ ਕੀ ਹੁੰਦੀ ਸੀਗੀ ਜੀ ਫਿਰ, ਵੀ ਡਾਕੀਆ, ਵੀ ਇਹ ਡਾਕੀਆ ਹੈਗਾ?
ਉਹ
ਕੋਈ ਹੋਰ ਵੀ ਬਹੁਤ ਲੰਘਦੇ ਹੋਣੇ ਸਾਈਕਲ 'ਤੇ ਤਾਂ।
ਉਹਦੀ ਆਪਦੀ ਵਰਦੀ ਸੀ ਖਾਕੀ ਕਲਰ ਦੀ, ਪੋਸਟ ਆਫਿਸ ਵੱਲੋਂ ਮਿਲੀ ਜਿਹੜੀ ਸਾਈਕਲ ਹੁੰਦੀ ਸੀ ਉਹਨਾਂ ਕੋਲ।
ਅੱਛਾ ਅੱਛਾ। ਜੀ ਜੀ। ਸਾਈਕਲ, ਇੱਕ ਉਹ ਟੋਪੀ ਵੀ ਲੈਤੀ ਹੁੰਦੀ ਸੀਗੀ ਤੇ ਪੋਸਟਮੈਨ ਦੀ।
ਟੋਪੀ ਵਾਲੇ ਤਾਂ ਖੈਰ ਸ਼ਾਇਦ ਮੇਰੇ ਨਹੀਂ ਯਾਦ, ਜਾਂ ਤਾਂ ਸਰਦਾਰ ਹੈ ਤਾਂ ਪੱਗ ਬੰਨੀ ਹੋਊਗੀ ਉਹਨੇ, ਨਹੀਂ ਆਮ ਮੋਨੇ।
ਅਸੀਂ ਦੇਖਦੇ। ਅੱਛਾ ਅੱਛਾ ਜੀ। ਜੀ ਜੀ।
ਬਾਕੀ ਲਿਹਾਜ਼ ਹੋ ਜਾਂਦੀ ਸੀ, ਉਹਨਾਂ ਪਹਿਚਾਣ ਬਣ ਜਾਂਦੀ ਸੀ।
ਜੀ ਜੀ।
ਇਹਨਾਂ ਦੀਆਂ ਵੀ ਬਦਲੀਆਂ ਹੁੰਦੀਆਂ ਰਹਿੰਦੀਆਂ ਸੀ, ਕੋਈ 3 ਸਾਲ, 4 ਸਾਲ, 5 ਸਾਲ ਤੋਂ ਬਾਅਦ ਬਦਲ ਵੀ ਜਾਂਦੇ ਸੀ।
ਕਿ ਜਿਹੜੀਆਂ ਚਿੱਠੀਆਂ ਹੁੰਦੀਆਂ ਸੀ, ਉਹਨਾਂ ਦੇ ਉੱਤੇ ਕੋਈ ਟਿਕਟ ਵਗੈਰਾ ਵੀ ਲੱਗਦੀ ਹੁੰਦੀ ਸੀ, ਜਿਵੇਂ ਕਿ ਉਹ ਵੀ 25 ਪੈਸਿਆਂ ਦੀ, 50 ਪੈਸਿਆਂ ਦੀ, ਕੋਈ ਇਸ ਤਰ੍ਹਾਂ ਕੋਈ?
ਉਹ ਜਿਵੇਂ ਇਹਨਾਂ ਦੀ ਦੂਰ ਨੇੜੇ ਦਾ ਇਹ ਅੰਗਰੇਜ਼ਾਂ ਨੇ ਸ਼ੁਰੂ ਕੀਤਾ ਸੀਗਾ।
ਵੀ ਦੂਰ ਨੇੜੇ ਜਾਣ ਦਾ ਕੋਈ ਕਿਰਾਇਆ ਭਾੜਾ ਚਿੱਠੀ ਦਾ ਹੁੰਦਾ ਹੋਣਾ ਹੈ। ਜੀ ਜੀ।
ਜਿੱਥੋਂ ਤੱਕ ਮੈਂ ਪੜ੍ਹਿਆ ਵੀ ਪਹਿਲਾਂ ਕੋਈ ਚਿੱਠੀ ਦੀ ਕੋਈ ਵੈਲਿਊ ਨਹੀਂ ਹੁੰਦੀ ਸੀ, ਕੀਮਤ ਨਹੀਂ ਵਸੂਲ ਕਰਦੀ।
ਜੀ। ਅੱਛਾ।
ਸਰਕਾਰ ਨੇ ਸੋਚਿਆ ਵੀ ਇੰਨਾ ਅਸੀਂ ਖਰਚ ਕਰ ਰਹੇ ਹਾਂ ਤਾਂ ਦੂਰੀ ਦੇ ਹਿਸਾਬ ਨਾਲ ਅਸੀਂ ਕੁਛ ਖਰਚਾ ਪਾਈਏ ਇਹਨਾਂ 'ਤੇ।
ਜੀ।
ਉਦੋਂ ਤੋਂ ਫਿਰ ਇਹਨਾਂ ਦੇ ਸਟੈਂਪ ਇਸ਼ੂ ਕੀਤੀਆਂ ਇਹਨਾਂ ਨੇ ਵੀ ਇੰਨੀ ਦੂਰੀ ਦੀ ਇੰਨੇ ਪੈਸੇ ਲੱਗਣਗੇ, ਜ਼ਿਆਦਾ ਦੂਰੀ ਇੰਨੇ ਪੈਸੇ ਲੱਗਣਗੇ।
ਜੀ ਜੀ।
ਜਿਵੇਂ ਅੱਜ ਕੱਲ੍ਹ ਸਪੀਡ ਪੋਸਟ ਹੋ ਗਈ ਹੁਣ ਤਾਂ, ਅਤੇ ਰਜਿਸਟਰਡ ਲੈਟਰ ਹੋ ਗਏ, ਉਹਨਾਂ ਦਾ ਖਰਚਾ ਵੱਧ ਹੁੰਦਾ ਸੀਗਾ।
ਜੀ ਜੀ।
ਇੰਸ਼ੋਰਡ ਚਿੱਠੀਆਂ ਵੀ ਜਾਂਦੀਆਂ ਸੀਗੀਆਂ, ਉਹਦਾ ਇੰਸ਼ੋਰੈਂਸ ਦਾ ਪੈਸਾ ਪੇ ਕਰਨਾ ਪੈਂਦਾ ਸਾਨੂੰ।
ਜੀ ਜੀ। ਜੀ ਦੋਸਤੋ, ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ, ਜਿਨ੍ਹਾਂ ਨੇ ਕਿ ਚਿੱਠੀਆਂ ਬਾਰੇ ਜਾਣਕਾਰੀ ਦਿੱਤੀ, ਚਿੱਠੀਆਂ ਨੂੰ ਬਹੁਤ ਪਿਆਰ ਕਰਦੇ ਆ। ਤੇ ਤੁਸੀਂ ਦੇਖ ਰਹੇ ਹੋ Sartar News ਤੇ ਮੈਂ ਸਰੋਵਰ ਰੈਖਨਾ।